ਗੱਡੀ ਅਠਾਰਾਂ ਵੈਨਾਂ।
ਹਾਂਜੀ,
ਡੇਢ ਸੌ ਗੱਡੀ ਅਠਾਰਾਂ ਵੈਨਾਂ ਹੋ ਗਈਆਂ ਜੀ।
ਡੇਢ ਸੌ ਗੱਡੀ ਅਠਾਰਾਂ ਵੈਨਾਂ, ਵੱਡਾ ਲਸ਼ਕਰ। ਡੇਢ ਸੌ ਗੱਡੀ ਦੇ ਕਾਫਲੇ ਨਾਲ ਅਠਾਰਾਂ ਵੈਨਾਂ ਸਕੂਲ ਵਾਲੀਆਂ ਉਗਰਾਹਾਂ ਪਿੰਡ ਦੇ ਵਿੱਚੋਂ। ਵੱਡੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ KHOJ Khabar ਦੇ ਉੱਤੇ। ਆਹ ਦੇਖੋ, ਜਿੱਧਰ ਵੀ ਨਿਗਾਹ ਜਾਂਦਾ ਗੱਡੀਆਂ ਗੱਡੀਆਂ, ਇੱਧਰ ਨਿਗਾਹ ਮਾਰ ਲਓ। ਸਰਪੰਚੀ ਦੀ ਚੋਣ ਹੈ ਇਹ, ਕੋਈ ਇਹ ਮੁੱਖ ਮੰਤਰੀ ਜਾਂ ਐਮਪੀ ਦੀ ਨਹੀਂ ਹੈਗੀ। ਸਰਪੰਚੀ ਦੀ ਚੋਣ ਦੇ ਕਾਗਜ਼ ਭਰਨ ਜਾ ਰਿਹਾ ਹੈ ਗੁਰਪ੍ਰੀਤ ਸਿੰਘ ਉਗਰਾਹਾਂ ਤੋਂ। ਆਹ ਪਈਆਂ ਨੇ, ਲੈ ਭਰੀਆਂ, ਆਹ ਵੀ ਆਪਣੀਆਂ ਨੇ। ਲੈ ਭਾਈ, ਆਹ ਦੇਖੋ ਕਾਗਜ਼ ਭਰਨ ਯਾਰ, ਉੱਥੇ ਸ਼ਹਿਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਇਕੱਠ ਕਰ ਦੋਗੇ। ਆਹ ਦੇਖੋ ਲੈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਉਗਰਾਹਾਂ ਪਿੰਡ ਖੜਿਆਂਗੇ। ਉਹ ਜੋਗਿੰਦਰ ਸਿੰਘ ਉਗਰਾਹਾਂ ਦਾ ਪਿੰਡ ਹੈ। ਗੁਰ ਕਹਦੀ ਐਮਐਲਏ ਆ ਤੋਂ ਵੱਡੀ ਧੱਕ ਪਾਈ ਹੋਈ ਹੈ, ਗੱਡੀਆਂ ਗਿਣ ਨਹੀਂ ਸਕਦੇ ਤੁਸੀਂ। ਗੱਡੀਆਂ ਦਾ ਕਾਫਲਾ ਦੇਖੋ ਅੱਗੇ ਤੱਕ, ਇੱਧਰ ਵੀ ਗੱਡੀਆਂ, ਇੱਧਰ ਵੀ ਗੱਡੀਆਂ ਤੇ ਇੱਧਰ ਵੀ ਗੱਡੀਆਂ, ਤਿੰਨੇ ਰੋਡਾਂ ਤੇ ਇਹ ਲਾ ਲਓ ਬੱਸਾਂ ਵੀ ਖੜੀਆਂ ਨੇ ਮਗਰ। ਐਮਐਲਏ ਤੋਂ ਵੀ ਜ਼ਿਆਦਾ ਮੈਂ ਕਹਿੰਦਾ ਵੀ ਐਂ ਤਾਂ ਕੋਈ ਕਾਗਜ਼ ਭਰਨ ਸ਼ਾਇਦ ਜਾਂਦਾ ਹੋਵੇ ਜਿਵੇਂ ਗੁਰਪ੍ਰੀਤ ਸਿੰਘ ਉਗਰਾਹਾਂ ਜਾ ਰਿਹਾ ਹੈ। ਵੱਡੀ ਯਾਨੀ ਕਿ ਚੋਣ, ਸਰਪੰਚੀ ਦੀ ਚੋਣ ਦੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਉਗਰਾਹਾਂ ਪਿੰਡ ਦੇ ਵਿੱਚ। ਤੁਸੀਂ ਦੇਖ ਕੇ ਹੈਰਾਨ ਹੋਵੋਗੇ ਵੀ ਇੱਥੇ ਸਰਪੰਚੀ ਦੀ ਚੋਣ ਜੋ ਲੜ ਰਿਹਾ ਹੈ, ਲਗਭਗ ਕਿੰਨੀਆਂ ਗੱਡੀਆਂ ਹੋਣਗੀਆਂ ਬਾਈ? ਅੱਛਾ, ਬਾਈ ਕਹਿੰਦਾ ਡੇਢ ਸੌ ਗੱਡੀਆਂ ਦਾ। ਦੋਸਤੋ, ਡੇਢ ਸੌ ਗੱਡੀ ਕਹੇ ਨੌਜਵਾਨਾਂ ਨੇ, ਤੁਸੀਂ ਹਿਸਾਬ ਲਾ ਲਓ ਵੀ ਕਿੱਡਾ ਵੱਡਾ ਇਕੱਠ ਗੁਰਪ੍ਰੀਤ ਸਿੰਘ ਉਗਰਾਹਾਂ। ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਜੀ, ਮਾਈਆਂ ਵੀ ਨੇ ਇੱਧਰ। ਭਾਈ ਇਹ ਤਾਂ ਵੱਡਾ ਮਾਹੌਲ ਹੋ ਰਿਹਾ ਹੈ। ਕਿਤੇ ਬਾਹਰਲੇ ਪਿੰਡਾਂ 'ਚ ਤਾਂ ਨਹੀਂ ਬੰਦੇ ਬੁਲਾ ਰੱਖੇ? ਅੱਛਾ ਠੀਕ। ਘਰ ਭਰਿਆ ਪਿਆ, ਜਿਵੇਂ ਕਹਿੰਦੇ ਨੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੈਗੀ ਘਰ ਦੇ ਵਿੱਚ ਤਾਂ। ਲੈ
ਬਾਈ ਜਕਾਰਾ ਜਕਾਰਾ ਲਾ ਦੋ ਮਾੜਾ
ਇਕੱਠਿਆ ਕਰ ਲਓ ਇਹਨਾਂ ਨੂੰ, ਇਹਨਾਂ ਨੂੰ ਪਹਿਲਾਂ ਇਕੱਠੇ ਕਰ ਲੈ। ਆ ਲੈ ਲੈ ਲੈ, ਕਾਗਜ਼ ਭਰਨ ਜਾ ਰਿਹਾ ਭਾਈ ਅੱਜ। ਆ ਦੇਖੋ
ਅੱਧਾ ਹੀ ਇਕੱਠਾ ਆਏ ਤਾਂ ਆਉਣੇ ਜੀ, ਅੱਧਾ ਹੀ ਇਕੱਠਾ ਅੱਜ ਤਾਂ ਆਉਣੇ ਨੇ ਬੰਦੇ।
ਹੈ ਅੱਛਾ, ਅੱਧਾ ਹੀ ਹੈ ਜੇ।
ਡੇਢ ਸੌ ਗੱਡੀ ਅਠਾਰਾਂ ਵੈਨਾਂ।
ਹਾਂਜੀ,
ਡੇਢ ਸੌ ਗੱਡੀ ਅਠਾਰਾਂ ਵੈਨਾਂ ਹੋ ਗਈਆਂ ਜੀ।
ਡੇਢ ਸੌ ਗੱਡੀ ਅਠਾਰਾਂ ਵੈਨਾਂ, ਵੱਡਾ ਲਸ਼ਕਰ
ਪੂਰਾ ਜੀ ਪੂਰਾ ਲਸ਼ਕਰ
ਬਾਈ ਜੀ ਸਰਪੰਚੀ ਦਾ। ਲੈ ਦੇਖੋ, ਇੱਧਰ ਦੇਖੋ, ਮਾਰੋ ਨਿਗਾਹ। ਹਾਂਜੀ, ਫਿਰ ਕਿਵੇਂ ਜਿੱਤਿਆ ਰਹੇ ਹੋ ਗੁਰਪ੍ਰੀਤ ਨੂੰ?
ਹਾਂ ਜੀ ਹਾਂ।
ਹਾਂਜੀ।
ਐਡਾ ਇਕੱਠ ਕਿਤੇ ਬਾਹਰਲੇ ਪਿੰਡਾਂ ਦੇ ਬੰਦੇ ਤਾਂ ਨਹੀਂ ਬੁਲਾ ਕੇ?
ਨਹੀਂ ਜੀ ਨਹੀਂ, ਉਰੇ ਪਿੰਡ ਦੇ ਨੇ ਸਾਰੇ।
ਅੱਛਾ।
ਅਜੇ ਤਾਂ ਪੂਣੀਓ ਲਾਈ ਐ।
ਹਾਂਜੀ, ਅੱਛਾ, ਕੱਤਣਾ ਤਾਂ ਬਾਕੀ ਹੈ।
ਪੂਣੀਓ ਲਾਈ ਐ ਅਜੇ ਤਾਂ। ਹਾਂ।
ਅੱਛਾ, ਕਿਉਂ ਬਾਈ ਜੀ?
ਜਮਾ ਫੁੱਲ ਤਿਆਰੀ ਹੈ ਜਮਾ।
ਦੇਖ ਸਕਦੇ ਹੋ ਵੀ ਤਸਵੀਰਾਂ ਯਾਰ ਕਮਾਲ ਹੈ।
ਸੋਚ ਹੀ ਬਹੁਤ ਵਧੀਆ ਜੀ।
ਹੈ ਜੀ,
ਮੁੰਡੇ ਦੀ ਸੋਚ ਹੀ ਬਹੁਤ ਵਧੀਆ।
ਅੱਛਾ।
ਹਾਂਜੀ, ਬਹੁਤ ਅਗਾਂਹ ਵਧੂ ਕਦਮ ਚੱਕਦਾ।
ਠੀਕ ਹੈ। ਪਹਿਲਾਂ ਕੀ ਕੰਮ ਕਰਦਾ ਹੈ?
ਪਹਿਲਾਂ ਤਾਂ ਖੇਤੀ ਕਰਦਾ ਹੈ ਜੀ।
ਠੀਕ ਹੈ, ਬਿਲਕੁਲ ਜੀ। ਦੇਖ ਸਕਦੇ ਹੋ ਜਿੱਧਰ ਵੀ ਨਿਗਾਹ ਜਾਂਦੀ ਹੈ। ਕਿਉਂ ਜੀ?
ਹਾਂਜੀ ਹਾਂਜੀ।
ਜਿੱਤੇ ਆ ਰਹੇ ਹੋ?
ਹਾਂਜੀ, ਗੁਰਪ੍ਰੀਤ ਸਿੰਘ ਨਾਲ ਜੀ।
ਬਿਲਕੁਲ। ਆ ਦੇਖ ਲਓ ਬਈ, ਜੇ ਕਹਿ ਦਈਏ ਘਰ ਵੀ ਪੂਰਾ ਵੱਡਾ ਆਲੀਸ਼ਾਨ ਹੈ, ਪਰ ਤਿਲ ਜੇ ਡੇਗਣ ਨੂੰ ਜਗ੍ਹਾ ਨਹੀਂ। ਜਿੱਧਰ ਵੀ ਨਿਗਾਹ ਮਾਰੋ, ਮਨ ਕਰੇ ਇੱਧਰ ਵੀ ਹੋਣੇ ਬੰਦੇ, ਕੁਰਸੀਆਂ ਲੈ ਮਗਰ ਵੀ ਪਈਆਂ ਨੇ। ਹਿਸਾਬ ਲਾ ਲਓ ਤੁਸੀਂ ਵੀ ਵੱਡਾ ਸਿਸਟਮ ਹੈ ਉਰੇ ਤਾਂ ਭਾਈ ਉਗਰਾਹਾਂ ਪਿੰਡ ਦੇ ਵਿੱਚ।
ਜੋਗਿੰਦਰ, ਇੱਧਰ ਵੀ ਫਿਰ ਸ਼ਾਮ ਨੂੰ ਬਹਿੰਦੇ ਹੁੰਦੇ ਹੋ? ਲੈ ਦੇਖ ਲਓ, ਹਿਸਾਬ ਲਾ ਲਓ ਵੀ ਦੇਖੋ ਅੰਦਰ ਭਰਿਆ ਪਿਆ ਕੋਠੀ ਬੁੜੀਆਂ ਨਾਲ, ਮਾਈਆਂ ਨਾਲ, ਬਜ਼ੁਰਗਾਂ ਨਾਲ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ। ਸਰਪੰਚੀ ਦਾ ਇਤਕੀ ਵੱਖਰੀ ਨਜ਼ਾਰਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਪਰ ਉਗਰਾਹਾਂ ਪਿੰਡ ਦੇ ਵਿੱਚ ਜੋ ਮਿਲਿਆ ਸਭ ਤੋਂ ਵੱਖਰਾ ਉਗਰਾਹਾਂ ਪਿੰਡ ਦੇ ਵਿੱਚ ਵੇਖਣ ਨੂੰ ਮਿਲੇਗਾ। ਦੇਖ ਸਕਦੇ ਹੋ ਤਸਵੀਰਾਂ ਜੀ,
ਜਕਾਰਾ ਲਾ ਦੋ, ਜਕਾਰਾ।
ਦੇਖ ਸਕਦੇ ਹੋ ਜੀ ਤਸਵੀਰਾਂ। ਤੇ ਹੁਣ ਤੁਹਾਨੂੰ ਗੱਡੀ ਦਿਖਾ ਦਈਏ। ਬਾਈ ਨੇ ਦੱਸਿਆ ਡੇਢ ਸੌ ਗੱਡੀ, ਅਠਾਰਾਂ ਵੈਨਾਂ ਆਹ ਪਈਆਂ ਨੇ। ਲੈ ਪਰ ਆਹ ਵੀ ਆਪਣੀਆਂ ਨੇ। ਲੈ ਭਾਈ, ਆਹ ਦੇਖੋ ਕਾਗਜ਼ ਭਰਨ ਯਾਰ ਉੱਥੇ ਸ਼ਹਿਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਇਕੱਠ ਕਰ ਦੋਗੇ। ਆਹ ਦੇਖੋ, ਲੈ ਦੇਖ ਸਕਦੇ ਹੋ ਦੋਸਤੋ।